ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ। ਜੇ ਨੌਕਰੀਆਂ ਮਿਲ ਜਾਣ, ਕੰਮ ਮਿਲ ਜੇ, ਤੜਕੇ ਜਾਣ, ਆਥਣੇ ਕੰਮ ਤੋਂ ਵਾਪਸ ਆਉਣ, ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ। ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਹੈ, ਥੱਕ ਕੇ ਆਉਂਦੇ ਨੇ, ਜਵਾਕਾਂ ਨਾਲ ਹੱਸ ਖੇਡ ਕੇ ਸੌਂ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ। ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ। ਸੋ ਇਸੇ ਧਰਤੀ ਨੂੰ ਠੀਕ ਕਰਾਂਗੇ। ਹਰਮੀਤ ਸੰਧੂ ਜੀ ਸਾਡੇ ਉਮੀਦਵਾਰ ਨੇ। ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ। ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਨੇ। ਬਹੁਤ ਝੱਖੜ ਝੁੱਲ ਲਏ ਇਸ ਇਲਾਕੇ ਤੇ, ਡਰ ਡਰ ਕੇ ਬਹੁਤ ਜਿਉਂ ਲਏ ਜੀ, ਬੜੇ ਪਰਚਿਆਂ ਪੁਰਚੇ ਹੋ ਲਏ ਜੀ, ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ। ਪਰ ਇਹ ਜਿਹੜਾ ਝਾੜੂ ਹੈ, ਇਹ ਇਲਾਕੇ ਦੀ ਸਫਾਈ ਕਰੂਗਾ, ਇਹ ਇਕੱਲੇ ਘਰ ਦੀ ਸਫਾਈ ਨਹੀਂ ਕਰਦਾ। ਚੁਬਾਰੇ ਛੱਤ ਲੈਣਗੇ, ਇਹ ਤਾਂ ਨਰੇਗਾ ਵਾਲੀ ਦਿਹਾੜੀ ਚੋਂ ਪੈਸੇ ਖਾ ਜਾਂਦੇ ਜੀ, ਨਰੇਗਾ ਦੀ ਦਿਹਾੜੀ ਚੋਂ ਪੈਸੇ ਖਾ ਜਾਂਦੇ। 240, 41 ਰੁਪਏ ਮਿਲਦੇ ਆ, ਉਹ ਚ ਕੀ ਹੈ, ਕੰਮ ਕੋਈ ਹੋਰ ਮਾਂ ਕਰਦੀ ਹੈ ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ। ਜੇ ਨੌਕਰੀਆਂ ਮਿਲ ਜਾਣ, ਕੰਮ ਮਿਲ ਜੇ, ਤੜਕੇ ਜਾਣ, ਆਥਣੇ ਕੰਮ ਤੋਂ ਵਾਪਸ ਆਉਣ, ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ। ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਹੈ, ਥੱਕ ਕੇ ਆਉਂਦੇ ਨੇ, ਜਵਾਕਾਂ ਨਾਲ ਹੱਸ ਖੇਡ ਕੇ ਸੌਂ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ। ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ। ਸੋ ਇਸੇ ਧਰਤੀ ਨੂੰ ਠੀਕ ਕਰਾਂਗੇ। ਹਰਮੀਤ ਸੰਧੂ ਜੀ ਸਾਡੇ ਉਮੀਦਵਾਰ ਨੇ। ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ। ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਨੇ, ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ। ਬਹੁਤ ਮਾੜੇ ਦਿਨ, ਬਹੁਤ ਕਾਲੇ ਦਿਨ, ਬਹੁਤ ਝੱਖੜ ਝੁੱਲ ਲਏ ਇਸ ਇਲਾਕੇ ਤੇ, ਡਰ ਡਰ ਕੇ ਬਹੁਤ ਜਿਉਂ ਲਏ ਜੀ, ਬੜੇ ਪਰਚਿਆਂ ਪੁਰਚੇ ਹੋ ਲਏ ਜੀ, ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ। ਹੁਣ ਬੱਚੇ ਬੱਚਿਆਂ ਨੂੰ ਪੜ੍ਹਾਉਣ ਦਾ ਟਾਈਮ ਆ ਗਿਆ। ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੇ, ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਇਲਾਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ। ਉਹਨਾਂ ਦੇ ਘਰੇ ਵਧਾਈਆਂ ਦੇਣ ਵਾਲੇ ਇਹ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ, ਅਸੀਂ ਵੀ ਉਹ ਆਪਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਜਵਾਕ ਵੀ ਸਰਕਾਰੀ ਨੌਕਰੀ ਤੇ ਲੱਗ ਜਾਊ। ਸੋ ਤੀਜੇ ਨੰਬਰ ਦਾ ਬਟਨ ਹੈ, ਝਾੜੂ ਵਾਲਾ ਬਟਨ ਹੈ। ਝਾੜੂ ਦਾ ਕੰਮ ਸਫਾਈ ਕਰਨਾ ਹੈ, ਪਰ ਇਹ ਜਿਹੜਾ ਝਾੜੂ ਹੈ, ਇਹ ਇਲਾਕੇ ਦੀ ਸਫਾਈ ਕਰੂਗਾ। ਇਹ ਇਕੱਲੇ ਘਰ ਦੀ ਸਫਾਈ ਨਹੀਂ ਕਰਦਾ, ਇਹ ਇਲਾਕੇ ਦੀ ਸਫਾਈ ਕਰੂਗਾ। ਜਿਹੜਾ ਗੰਦ ਇਹਨਾਂ ਨੇ ਪਾਇਆ ਆ, ਦੂਜੀਆਂ ਪਾਰਟੀਆਂ, ਕਾਂਗਰਸ ਵਾਲਿਆਂ ਨੇ, ਅਕਾਲੀ ਵਾਲਿਆਂ ਨੇ, ਬਥੇਰੀ ਵਾਰੀ ਇਹਨਾਂ ਨੇ ਵੋਟਾਂ ਪਾ ਲਈਆਂ ਜੀ, ਆਪਾਂ ਨੇ ਬਹੁਤ ਵਾਰੀ ਪਾ ਲਈਆਂ। ਮੈਨੂੰ ਲੱਗਦਾ ਗੂਠੇ ਹੀ ਘਸ ਗਏ ਸਾਡੇ ਤਾਂ ਬਟਨ ਦਬਦੇ ਦਬਦੇ, ਇਹਨਾਂ ਦੇ ਵੋਟਾਂ ਪਾਉਂਦੇ ਪਾਉਂਦੇ। ਪਰ ਇਹਨਾਂ ਨੇ ਕੋਈ ਸਾਡੇ ਤੇ ਰਹਿਮ ਨਹੀਂ ਕੀਤਾ। ਇਹਨਾਂ ਨੇ ਕੋਈ ਨੌਕਰੀਆਂ, ਕੋਈ ਟੋਭੇ। ਉਹ ਹੁਣ ਕਹੀ ਜਾਂਦੇ ਆ, ਦੇਖੋ, 15-15 ਸਾਲ ਦੋਨਾਂ ਪਾਰਟੀਆਂ ਰਾਜ ਕਰਕੇ ਹੁਣ ਕਹੀ ਜਾਂਦੇ ਆ ਪੰਜਾਬ ਨੂੰ ਬਚਾਉਣਾ ਹੈ। ਤੇ ਪੰਜਾਬ ਮਾਰਿਆ ਕਿਹਨੇ ਭਾਈ? ਤੁਸੀਂ ਤਾਂ ਮਾਰਿਆ ਸੀਗਾ ਪੰਜਾਬ। ਹੁਣ ਤਾਂ ਬਚਣ ਦੇ ਰਾਹ ਤੇ ਚੱਲਿਆ ਹੋਇਆ ਹੈ। ਸੋ ਆਪਦੀਆਂ ਕੁਰਸੀਆਂ ਦੇ ਪਾਵੇ ਦੇਖੀ ਜਾਂਦੇ, ਹੋਰ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ। ਸੋ ਕਲਸ ਪਿੰਡ ਵਾਲਿਓ, ਮੈਨੂੰ ਉਮੀਦ ਹੈ, ਪਹਿਲਾਂ ਤਾਂ ਨਹੀਂ ਤੁਹਾਡੇ ਕੋਈ ਐ ਮੁੱਖ ਮੰਤਰੀ ਏਦਾਂ ਆਇਆ ਹੋਣਾ ਕਦੇ। ਦੇਖ ਲਓ, 70 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਆਪਣੇ ਦਾਦੇ ਬਾਬੇ ਪੜਦਾਦੇ ਵੋਟਾਂ ਪਾ ਪਾ ਕੇ ਦੁਨੀਆ ਤੋਂ ਵੀ ਤੁਰ ਗਏ ਹੋਣੇ, ਇੱਥੇ ਨਹੀਂ ਆਉਂਦੇ ਉਹ। ਹੈਂ ਜੀ, ਮੈਂ ਮੁੱਖ ਮੰਤਰੀ ਨਹੀਂ, ਮੈਂ ਤਾਂ ਦੁੱਖ ਮੰਤਰੀ ਹਾਂ। ਮੈਂ ਤਾਂ ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ। ਮੈਨੂੰ ਪਤਾ ਹੈ, ਮੈਂ ਵੀ ਇਹੋ ਜਿਹੇ ਪਿੰਡਾਂ 'ਚੋਂ ਨਿਕਲਿਆ, ਸਾਈਕਲ ਤੇ ਜਾ ਕੇ 10ਵੀਂ ਤੱਕ ਪੜ੍ਹਾਈ ਕੀਤੀ ਹੈ, ਫਿਰ ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਗਏ ਆ, ਥੱਲੇ ਬੈਠਣ ਨਹੀਂ ਦਿੰਦੇ ਸਟੂਡੈਂਟਾਂ ਨੂੰ, ਕਾਲਜ 'ਚ ਪੜ੍ਹੇ ਆ। ਤੇ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਕਿਸਾਨਾਂ ਦੀ ਕੀ ਪ੍ਰੋਬਲਮ ਹੈ, ਖੇਤ ਮਜ਼ਦੂਰਾਂ ਦੀ ਕੀ ਦਿੱਕਤ ਹੈ, ਵਿਹੜੇ ਵਾਲਿਆਂ ਦੀ ਕੀ ਪ੍ਰੋਬਲਮ ਹੈ। ਮੈਂ ਸਾਰਾ ਜਾਂਦਾ ਰਿਹਾ ਦਿਹਾੜੀਆਂ ਪੁੱਛਣ ਮੈਂ ਵੀ ਖੇਤਾਂ ਵਾਸਤੇ। ਸੋ ਮੈਨੂੰ ਕੱਲੇ ਕੱਲੇ ਘਰ ਦੇ ਨਕਸ਼ੇ ਪਤਾ ਵੀਰੋ। ਤੇ ਬਹੁਤ ਸਾਰੀਆਂ ਪ੍ਰੀ ਮੈਟ੍ਰਿਕ ਸਕਾਲਰਸ਼ਿਪ, ਵਜ਼ੀਫੇ, ਪੋਸਟ ਮੈਟ੍ਰਿਕ, ਸਾਰੀਆਂ ਸਕੀਮਾਂ ਦੇ ਪੈਸੇ ਖਾ ਗਏ। ਦੱਸੋ, ਚੁਬਾਰੇ ਛੱਤ ਲੈਣਗੇ? ਇਹ ਤਾਂ ਨਰੇਗਾ ਵਾਲੀ ਦਿਹਾੜੀ ਚੋਂ ਪੈਸੇ ਖਾ ਜਾਂਦੇ ਜੀ, ਨਰੇਗਾ ਦੀ ਦਿਹਾੜੀ ਚੋਂ ਪੈਸੇ ਖਾ ਜਾਂਦੇ। 240 41 ਰੁਪਏ ਮਿਲਦੇ ਆ, ਉਹ ਚ ਕੀ ਹੈ, ਕੰਮ ਕੋਈ ਹੋਰ ਮਾਂ ਕਰਦੀ ਹੈ, ਕੱਚੇ ਰਜਿਸਟਰ ਤੇ ਉਹਦੇ ਅੰਗੂਠਾ ਲਵਾ ਲੈਂਦੇ ਨੇ, ਪੈਸੇ ਕਿਸੇ ਹੋਰ ਨੂੰ ਮਿਲ ਜਾਂਦੇ। ਸੈਂਟਰ ਦਾ ਪੈਸਾ ਹੈ ਉਹ। ਉਹ ਵੀ ਅਸੀਂ ਬਹੁਤ ਸਾਰੇ ਪਿੰਡਾਂ 'ਚ ਠੀਕ ਕੀਤੇ ਆ ਕਿ ਭਾਈ ਉਸੇ ਦਿਨ ਹੀ ਜਿਹੜਾ ਉਹ ਹਾਜ਼ਰੀ ਪੱਕੀ ਲਾਓ। ਤੇ ਕੀ 240 ਰੁਪਏ ਖਾ ਕੇ ਚੁਬਾਰੇ ਛੱਤ ਲੈਣਗੇ? ਗਰੀਬ ਦਾ ਕੋਈ, ਗਰੀਬ ਦੀ ਤਾਂ ਫਿਰ ਹਾਅ ਹੀ ਲੱਗਦੀ ਹੈ। ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਸਿੱਧਾ ਰਾਹ, ਕੋਈ ਬਾਈਪਾਸ ਨਹੀਂ। ਫਿਰ ਜਿਹਨੂੰ ਗਰੀਬ ਦੀ ਹਾਅ ਲੱਗ ਗਈ, ਮੁੜ ਕੇ ਉੱਠਦਾ ਨਹੀਂ ਕਈ ਪੀੜ੍ਹੀਆਂ ਫਿਰ ਉਹ। ਸੋ ਇਸ ਕਰਕੇ ਅਸੀਂ ਤਾਂ ਰੱਬ ਤੋਂ ਡਰਨ ਵਾਲੇ ਬੰਦੇ ਆ। ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ ਸੁਣ ਸੁਣ ਕੇ ਵੱਡੇ ਹੋਏ ਆ, ਪੜ੍ਹ ਪੜ੍ਹ ਕੇ ਵੱਡੇ ਹੋਏ ਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਆਉਣ ਵਾਲੀ 11 ਤਰੀਕ ਨੂੰ ਤੁਹਾਡੇ ਕੋਲੇ ਆਉਣਗੇ, ਇਹ ਦੂਜੇ ਵੀ ਆਉਣਗੇ ਤੁਹਾਡੇ ਕੋਲੇ, ਲਾਲਚ ਦੇਣਗੇ ਤੁਹਾਨੂੰ ਬੜੇ, ਆਹ ਲੈ ਲਓ, ਉਹ ਲੈ ਲਓ। ਇਹ ਤਾਂ ਤੁਹਾਨੂੰ ਐਂ ਵੀ ਕਹਿਣਗੇ ਵੀ ਤੁਹਾਡੀ ਮੋਟਰ ਵੀ ਅਸੀਂ ਚਲਾਇਆ ਕਰਾਂਗੇ, ਤੁਹਾਨੂੰ ਘਰੇ ਪੈ ਜਾਓ ਬਸ ਤੁਸੀਂ, ਇੱਥੋਂ ਤੱਕ ਲਾਲਚ ਦੇਣਗੇ, ਠੀਕ ਹੈ ਨਾ? ਪਹਿਲਾਂ ਵੀ ਪਹਿਲਾਂ ਤੁਹਾਨੂੰ ਵਾਅਦੇ ਕਰਕੇ ਗਏ ਹੋਣੇ ਬੜੇ ਵੀ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਮੁੜ ਕੇ ਤੁਸੀਂ ਹੁਣ ਦੱਸਿਆ ਕਿ ਕੋਈ ਨਹੀਂ ਆਇਆ ਔਰ ਨਾ ਹੀ ਆਉਣਾ ਇਹਨਾਂ ਨੇ। 14 ਤਰੀਕ ਤੋਂ ਬਾਅਦ ਦਿਖਣੇ ਨਹੀਂ ਇਹ। ਸੋ ਸਰਕਾਰ ਆਪਣੀ ਹੈ, ਹਰਮੀਤ ਸੰਧੂ ਜੀ ਲਿਖ ਕੇ ਦੇਣਗੇ, ਕਲਸ ਪਿੰਡ ਦੇ ਵਿੱਚ ਆਹ ਦਿੱਕਤ ਹੈ, ਢੰਡ ਪਿੰਡ ਦੇ ਵਿੱਚ ਆਹ ਦਿੱਕਤ ਹੈ, ਸਾਡੇ ਸਾਰੇ ਪਿੰਡ ਜਿਹੜਾ ਪੰਡੋਰੀ ਆਹ ਦਿੱਕਤ ਹੈ, ਆਹ ਪੰਡੋਰੀ ਚ ਆਹ ਪੰਜ ਸੱਤ ਪੰਡੋਰੀਆਂ ਨੇ, ਆਹ ਦਿੱਕਤ ਹੈ। ਮੰਗ ਪੱਤਰ ਇਹਨਾਂ ਦਾ, ਦਸਤਖਤ ਮੇਰੇ। ਮੈਂ ਇਸ ਗੱਲ ਦਾ ਵਾਅਦਾ ਕਰਦਾ ਤੁਹਾਡੇ ਨਾਲ।
ਕਿਉਂਕਿ ਮੈਂ ਇਸ ਇਲਾਕੇ ਨੂੰ ਜਾਣਦਾ, ਬੜੇ ਦੁੱਖ ਝੱਲੇ ਨੇ। ਦੇਖੋ, ਹਰ ਗੱਲ ਤੇ ਆਪਣੇ ਤੇ ਆ ਜਾਂਦਾ ਹੈ। ਪਾਣੀ ਆ ਜੇ ਤਾਂ ਇਹਨਾਂ ਪਿੰਡਾਂ ਨੂੰ ਉਠਾਉਣ ਆ ਜਾਂਦੇ, ਚਲੋ ਬਈ ਪਾਣੀ ਆ ਗਿਆ। ਕੋਈ ਉਧਰ ਕਸ਼ਮੀਰ ਵਾਲੇ ਪਾਸੇ ਝਗੜਾ ਹੋ ਜੇ, ਲੜਾਈ ਇੱਥੇ ਲੱਗਦੀ ਹੈ, ਚਲੋ ਬਈ ਪਿੰਡਾਂ ਵਾਲੇ ਖਾਲੀ ਕਰੋ ਪਿੰਡ। ਵਸਣ ਹੀ ਨਹੀਂ ਦਿੱਤੇ ਆਪਾਂ ਤਾਂ, ਵਸਣ ਹੀ ਨਹੀਂ ਦਿੱਤਾ ਆਪਾਂ ਨੂੰ ਤਾਂ। ਤਾਰ ਦੇ ਪਰਲੇ ਪਾਸੇ ਖੇਤ ਨੇ ਆਪਣੇ, ਫੌਜ ਲੈ ਕੇ ਜਾਂਦੀ ਹੈ ਉਹਨਾਂ ਨੂੰ ਖੇਤੀ ਕਰਾਉਣ ਵਾਸਤੇ, ਕੋਈ ਕੰਪਨਸੇਸ਼ਨ ਨਹੀਂ। ਪਹਿਲਾਂ 15,000 ਰੁਪਏ ਮਹੀਨੇ ਦਾ ਕਰਿਆ ਸੀ, ਉਹ ਨਹੀਂ ਦਿੰਦੇ। ਬਥੇਰੀ ਵਾਰੀ ਕੇਂਦਰ ਕੋਲੇ ਅਸੀਂ ਮੁੱਦਾ ਉਠਾਇਆ ਵੀ ਭਾਈ ਤਾਰ ਹੀ ਗਾਹਾਂ ਲੈ ਜਾਓ ਯਾਰ, ਥੋੜ੍ਹਾ ਜਿਹਾ ਤਾਰ ਗਾਹਾਂ ਲੈ ਜਾਓ, ਕਿੰਨੇ ਕਿਲੋਮੀਟਰ ਤਾਰ ਅੰਦਰ ਹੈ, ਹਜ਼ਾਰਾਂ ਏਕੜ ਜ਼ਮੀਨ ਸਾਡੀ ਅੰਦਰ ਆ ਜਾਊਗੀ। ਆਪਦੀ ਜ਼ਮੀਨ ਤੇ ਖੇਤੀ ਕਰਨ ਵਾਸਤੇ ਵੀ ਸਾਨੂੰ ਆਇਡੈਂਟੀ ਕਾਰਡ ਦਿਖਾਉਣੇ ਪੈਂਦੇ ਆ ਜੀ। ਸੋ ਮੈਨੂੰ ਇਸ ਇਲਾਕੇ ਦੀਆਂ ਦਿੱਕਤਾਂ ਦਾ ਪਤਾ ਹੈ। ਮਾਵਾਂ ਭੈਣਾਂ ਜਿਹੜੀਆਂ ਨੇ ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ, 1000 ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ, ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ 1000 ਰੁਪਏ ਦੀ ਵਾਰੀ ਹੈ। ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ। 5 ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ, ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਸੋ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ ਹੈ। ਤੇ ਤੁਹਾਡਾ ਜਿਹੜਾ 1000 ਰੁਪਈਆ, ਉਹ ਅਗਲਾ ਬਜਟ ਜਿਹੜਾ ਹੁਣ ਆਊਗਾ, ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ, ਆਉਣਾ ਹੈ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਹੈ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਨਕਲਾਬ, ਬੋਲੇ ਸੋ ਨਿਹਾਲ। ਧੰਨਵਾਦ ਕਰ।
ਬਹੁਤ ਬਹੁਤ ਧੰਨਵਾਦ ਸਮੁੱਚੀ ਪੰਚਾਇਤ ਦਾ, ਸਮੁੱਚੇ ਕਲਸ ਨਗਰ ਦਾ, ਸਾਡੀਆਂ ਮਾਵਾਂ ਦਾ, ਸਾਡੀਆਂ ਭੈਣਾਂ ਦਾ। ਦਿਲੋਂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹ ਪਿੰਡ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਆ। ਤੁਸੀਂ ਵੇਖੋਗੇ ਕਿ ਕਲਸ ਦਾ ਰਿਜ਼ਲਟ ਜਿਹੜਾ ਹੋਊਗਾ, ਬਹੁਤ ਹੀ ਚੜ੍ਹਦੀ ਕਲਾ ਵਾਲਾ ਹੋਊਗਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।